ਹੁਣੇ-ਹੁਣੇ ਬਾਡੀ ਬਿਲਡਰ ਵਰਿੰਦਰ ਘੁੰਮਣ ਦੀ ਮੌਤ ਦੇ ਕਾਰਨਾਂ ਦਾ ਨਵਾਂ ਖੁਲਾਸਾ ਹੋਇਆ। ਫੋਰਟਿਸ ਹਸਪਤਾਲ ਨੇ ਲਿਖਤੀ ਤੌਰ ਤੇ ਬਾਡੀ ਬਿਲਡਰ ਦੀ ਮੌਤ ਦੇ ਅਸਲੀ ਕਾਰਨਾਂ ਦਾ ਖੁਲਾਸਾ ਕੀਤਾ ਹੈ, ਪਰ ਇਹ ਖੁਲਾਸਾ ਉਦੋਂ ਕੀਤਾ ਹਸਪਤਾਲ ਨੇ ਜਦੋਂ ਬਾਡੀ ਬਿਲਡਰ ਵਰਿੰਦਰ ਘੁੰਮਣ ਦਾ ਅੰਤਮ ਸੰਸਕਾਰ ਵੀ ਕਰ ਦਿੱਤਾ ਗਿਆ ਹੈ। ਸੋ ਇਹ ਖੁਲਾਸਾ ਲੇਟ ਕੀਤਾ ਗਿਆ ਔਰ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਹਸਪਤਾਲ ਨੇ ਖੁਲਾਸਾ ਕੀ ਕੀਤਾ ਹੈ। ਤੁਸੀਂ ਵੀ ਆਪਣਾ ਕਮੈਂਟ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਸਹੀ ਜਾਣਕਾਰੀ ਪਹੁੰਚਦੀ ਰਹੇ। ਹਸਪਤਾਲ ਨੇ ਮੈਡੀਕਲ ਬੁਲਟਨ ਜਾਰੀ ਕੀਤਾ ਅੱਜ ਹੁਣ ਥੋੜਾ ਟਾਈਮ ਪਹਿਲਾਂ। ਉਹਦੇ 'ਚ ਉਹਨਾਂ ਨੇ ਕਿਹਾ ਕਿ ਵਰਿੰਦਰ ਘੁੰਮਣ ਸਾਡੇ ਕੋਲ ਮੋਢੇ ਦਾ ਆਪਰੇਸ਼ਨ ਕਰਾਉਣ ਦੇ ਲਈ ਆਇਆ ਸੀ, ਕਿਉਂਕਿ ਪਿਛਲੇ ਦਿਨਾਂ 'ਚ ਐਕਸਰਸਾਈਜ਼ ਕਰਦੇ ਟਾਈਮ ਉਹਨੂੰ ਬਾਂਹ ਉੱਪਰ ਚੁੱਕਣ ਦੇ ਵਿੱਚ ਦਿੱਕਤ ਆ ਰਹੀ ਸੀ ਤੇ ਉਹਦੀ ਛੋਟੀ ਜੀ ਸਰਜਰੀ ਕਰਾਉਣ ਵਰਿੰਦਰ ਘੁੰਮਣ ਫੋਰਟਿਸ ਹਸਪਤਾਲ ਦੇ ਵਿੱਚ ਗਿਆ ਸੀ। ਇੱਥੇ ਇੱਕ ਵੱਡਾ ਸਵਾਲ ਲੋਕ ਇਹ ਵੀ ਕਹਿ ਰਹੇ ਨੇ, ਪਿਛਲੇ ਦਿਨੀ ਰਾਜਵੀਰ ਜਵੰਦਾ ਵੀ ਤੇ ਹੁਣ ਇਹ ਪੰਜਾਬ ਦਾ ਇੱਕ ਬਾਡੀ ਬਿਲਡਰ ਹੀਰਾ ਵਰਿੰਦਰ ਘੁੰਮਣ ਵੀ ਫੋਰਟਿਸ ਹਸਪਤਾਲ ਦੇ ਵਿੱਚ ਹੀ ਦੋਵਾਂ ਦੀ ਜਾਨ ਗਈ ਹੈ। ਪਰ ਇੱਥੇ ਫੋਰਟਿਸ ਹਸਪਤਾਲ ਨੇ ਅੱਜ ਜਿਹੜੀ ਲਿਖਤੀ ਜਾਣਕਾਰੀ ਮੌਤ ਦੇ ਕਾਰਨਾਂ ਦੀ ਦਿੱਤੀ ਹੈ, ਉਹਦੀ ਰਿਪੋਰਟ ਦੇ ਵਿੱਚ ਉਹਨਾਂ ਨੇ ਲਿਖਤੀ ਤੌਰ ਤੇ ਇਹ ਕਿਹਾ ਕਿ ਸਾਡੇ ਕੋਲ ਜਦੋਂ ਬਾਡੀ ਬਿਲਡਰ ਮੋਢੇ ਦਾ ਆਪਰੇਸ਼ਨ ਕਰਾਉਣ ਆਇਆ ਤਾਂ 3 ਵਜੇ ਤੱਕ ਉਹਦਾ ਮੋਢੇ ਦਾ ਆਪਰੇਸ਼ਨ ਮੁਕੰਮਲ ਹੋ ਚੁੱਕਾ ਸੀ, ਪਰ ਉਸ ਤੋਂ ਬਾਅਦ ਉਸ ਨੂੰ 3:30 ਵਜੇ ਦੇ ਕਰੀਬ ਜਾ ਕੇ ਹਾਰਟ ਅਟੈਕ ਆਇਆ। ਤਾਂ ਹਸਪਤਾਲ ਨੇ ਕਿਹਾ ਕਿ ਅਸੀਂ ਸਾਰੀਆਂ ਟੀਮਾਂ ਡਾਕਟਰਾਂ ਦੀਆਂ ਤੁਰੰਤ ਬੁਲਾ ਲਈਆਂ ਔਰ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਹਾਰਟ ਅਟੈਕ ਦਾ ਜਿਹੜਾ ਦੌਰਾ ਸੀ ਉਹ ਇੰਨਾ ਜ਼ਬਰਦਸਤ ਸੀ ਕਿ 5:36 ਮਿੰਟ ਦੇ ਉੱਪਰ ਬਾਡੀ ਬਿਲਡਰ ਵਰਿੰਦਰ ਘੁੰਮਣ ਦੀ ਮੌਤ ਹੋ ਗਈ। ਤੇ ਹਸਪਤਾਲ ਨੇ ਹੁਣ ਜਦੋਂ ਇਹ ਖੁਲਾਸਾ ਕੀਤਾ ਹੈ, ਤਾਂ ਇੱਥੇ ਵੱਡੇ ਸਵਾਲ ਫਿਰ ਉੱਠ ਖੜੇ ਹੋਏ। ਕੁਝ ਲੋਕ ਇਹ ਕਹਿ ਰਹੇ ਨੇ ਕਿ ਹਸਪਤਾਲ ਨੇ ਇਹ ਖੁਲਾਸਾ ਕੱਲ ਦਾ ਕਿਉਂ ਨਹੀਂ ਕੀਤਾ, ਹਸਪਤਾਲ ਕੋਲ ਕੱਲ ਦੀ ਰਿਪੋਰਟ ਸੀ। ਅੱਜ ਇੱਕ ਵੀਡੀਓ ਸਵੇਰੇ ਵਾਇਰਲ ਹੋ ਰਹੀ ਸੀ ਚੁਫੇਰੇ ਕਿ ਜਿਹੜੇ ਬਾਡੀ ਬਿਲਡਰ ਘੁੰਮਣ ਦੇ ਸਮਰਥਕ ਤੇ ਦੋਸਤ ਤੇ ਪਰਿਵਾਰ ਵਾਲੇ ਸੀਗੇ, ਉਹ ਹਸਪਤਾਲ ਦੇ ਵਿੱਚ ਪੂਰਾ ਉਹਨਾਂ ਨੂੰ ਰੌਲਾ ਪਾਉਣਾ ਪਿਆ। ਉਹ ਕਹਿ ਰਹੇ ਸੀ ਕਿ ਇਹ ਹਸਪਤਾਲ ਵਾਲੇ ਸਾਨੂੰ ਦੱਸਣ ਕਿ ਇੰਨੀ ਛੇਤੀ ਇਸ ਦਾ ਸਰੀਰ ਨੀਲਾ ਕਿਵੇਂ ਹੋ ਗਿਆ, ਜਦੋਂ ਕਿ ਹਾਰਟ ਅਟੈਕ ਵਾਲੇ ਦਾ ਸਰੀਰ ਤਾਂ ਛੇਤੀ ਨੀਲਾ ਹੁੰਦਾ ਨਹੀਂ।
ਉਹਦੇ ਪਰਿਵਾਰ ਵਾਲੇ ਵੀਡੀਓ ਹਸਪਤਾਲ 'ਚ ਬਣਾ ਰਹੇ ਸੀ ਤੇ ਨਾਲੇ ਦੋਸ਼ ਲਾ ਰਹੇ ਸੀ ਕਿ ਹਸਪਤਾਲ ਵਾਲੇ ਸਾਨੂੰ ਵੀਡੀਓ ਫੁਟੇਜ ਨਹੀਂ ਦੇ ਰਹੇ। ਉਹਦੇ ਦੋਸਤ ਕਹਿ ਰਹੇ ਸੀ ਕਿ ਹਰ ਥਾਂ ਤੇ CCTV ਕੈਮਰੇ ਹਸਪਤਾਲ ਦੇ ਵਿੱਚ, ਫੋਰਟਿਸ ਦੇ ਵਿੱਚ ਲੱਗੇ ਨੇ, ਪਰ ਜਦੋਂ ਅਸੀਂ ਵੀਡੀਓ ਮੰਗ ਰਹੇ ਹਾਂ ਤਾਂ ਇਹ ਟਾਲ ਮਟੋਲ ਕਰ ਰਹੇ ਨੇ। ਦੋਸ਼ ਇਹ ਵੀ ਲਾਏ ਜਾ ਰਹੇ ਸੀ ਕਿ ਪਹਿਲਾਂ ਜਿਹੜੇ ਡਾਕਟਰਾਂ ਨੇ ਆਪਰੇਸ਼ਨ ਕਰਨ ਟਾਈਮ ਜਿਹੜੇ ਡਾਕਟਰ ਡਿਊਟੀ ਤੇ ਸੀ, ਉਹਨਾਂ ਨੂੰ ਡਿਊਟੀ ਤੋਂ ਪਾਸੇ ਭੇਜ ਦਿੱਤਾ ਗਿਆ ਤੇ ਨਵੇਂ ਆ ਗਏ ਨੇ। ਪਰ ਫੋਰਟਿਸ ਹਸਪਤਾਲ ਨੇ ਆਪਣੇ ਵੱਲੋਂ ਕਾਰਨ ਦੱਸਿਆ। ਹੁਣ ਜਿਹੜੇ ਦੋਸ਼ ਸੀ ਤੇ ਜਿਹੜੇ ਕਾਰਨ ਫੋਰਟਿਸ ਹਸਪਤਾਲ ਨੇ ਦੱਸੇ ਨੇ, ਤੁਹਾਨੂੰ ਕਿਹੜੀ ਗੱਲ ਕਿੰਨੀ ਠੀਕ ਲੱਗਦੀ ਹੈ? ਅੱਜ ਜਦੋਂ ਵਰਿੰਦਰ ਘੁੰਮਣ ਦਾ ਅੰਤਮ ਸੰਸਕਾਰ ਕੀਤਾ ਗਿਆ ਤਾਂ ਉਸ ਦੇ ਪਰਿਵਾਰ ਵਾਲਿਆਂ ਦੇ ਵੈਣ ਵੇਖਣ ਵਾਲੇ ਸੀ। ਬਹੁਤ ਦਰਦਨਾਕ, ਬਹੁਤ ਹੀ ਦਰਦਨਾਕ ਹਾਲਤ ਉਹਨਾਂ ਦੀ ਮਾਤਾ ਜੀ ਦੀ ਸੀ। ਹੁਣ ਫੋਰਟਿਸ ਹਸਪਤਾਲ ਨੇ ਭਾਵੇਂ ਬੁਲਟਨ ਜਾਰੀ ਕਰਕੇ ਮੌਤ ਦਾ ਕਾਰਨ ਆਪਣੇ ਤਰਫੋਂ ਦੱਸ ਦਿੱਤਾ, ਪਰ ਫਿਰ ਵੀ ਕੁਝ ਸਵਾਲ ਬਰਕਰਾਰ ਨੇ ਕਿ ਇੰਨੀ ਛੇਤੀ, ਜਿਵੇਂ ਉਹਦੇ ਦੋਸਤ ਕਹਿ ਰਹੇ ਸੀ ਕਿ ਸਰੀਰ ਨੀਲਾ ਹੋ ਗਿਆ, ਤਾਂ ਇੰਨੀ ਛੇਤੀ ਜੇ ਸਰੀਰ ਨੀਲਾ ਹੋ ਗਿਆ ਸੀ ਤਾਂ ਫਿਰ ਉਹ ਕਿਵੇਂ ਹੋਇਆ, ਕਿਉਂ ਹੋਇਆ? ਕੁਝ ਡਾਕਟਰ ਹੋਰਨਾਂ ਚੈਨਲਾਂ ਦੇ ਉੱਪਰ ਦੱਸ ਰਹੇ ਨੇ, ਉਹ ਕਹਿ ਰਹੇ ਨੇ ਕਿ ਜਿਹੜੇ ਵੱਡੇ ਬਾਡੀ ਬਿਲਡਰ ਨੇ, ਉਹਨਾਂ ਚੋਂ ਕਈ ਜਿਹੜੇ ਪ੍ਰੋਟੀਨ ਕਰਟੀਨ ਤੇ ਜਿਹੜੇ ਇਹ ਕੰਪਨੀਆਂ ਦੇ ਬਣਾਏ ਹੋਏ ਪ੍ਰੋਡਕਟ ਆਉਂਦੇ ਨੇ, ਉਹ ਖਾਂਦੇ ਨੇ ਤੇ ਉਹ ਪ੍ਰੋਡਕਟ ਇੰਨੇ ਜ਼ਿਆਦਾ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਹੌਲੀ ਹੌਲੀ ਉਹ ਸਰੀਰ ਨੂੰ ਨੁਕਸਾਨ ਵੀ ਕਰਦੇ ਨੇ ਤੇ ਉਹਨਾਂ ਦੇ ਵਿੱਚੋਂ ਫਿਰ ਜਿਹੜਾ ਖੂਨ ਦੇ ਵਹਾਅ ਦੀਆਂ ਪ੍ਰੋਬਲਮਾਂ ਔਰ ਹਾਰਟ ਦੀਆਂ ਪ੍ਰੋਬਲਮਾਂ, ਦਿਮਾਗ ਦੀਆਂ ਪ੍ਰੋਬਲਮਾਂ ਨਿਕਲ ਸਕਦੀਆਂ ਨੇ। ਇਹ ਗੱਲਾਂ ਕੁਝ ਚੈਨਲਾਂ ਦੇ ਉੱਪਰ ਕੁਝ ਡਾਕਟਰ ਇਸ ਟਾਈਮ ਬੋਲ ਰਹੇ ਨੇ, ਪਰ ਇਸ ਦਰਦਨਾਕ ਮੌਤ ਦਾ ਮੰਜ਼ਰ ਬਹੁਤ ਦਰਦਨਾਕ ਸੀ। ਜਦੋਂ ਅੱਜ ਵਰਿੰਦਰ ਘੁੰਮਣ ਹੋਰਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਤਾਂ ਉਹਨਾਂ ਦੀ ਮਾਤਾ, ਉਹਨਾਂ ਦੀ ਬਹੁਤ ਬੁਰੀ ਹਾਲਤ ਸੀ। ਉਹਨਾਂ ਦੀ ਪਤਨੀ, ਉਹਨਾਂ ਦੀਆਂ ਭੈਣਾਂ, ਉਹਨਾਂ ਦੀ ਧੀ, ਉਹਨਾਂ ਦੀ ਹਾਲਤ ਉਸੇ ਤਰ੍ਹਾਂ ਹੀ ਬੁਰੀ ਸੀ ਜਿਵੇਂ ਰਾਜਵੀਰ ਜਵੰਦਾ ਦੀ ਪਤਨੀ, ਮਾਂ ਤੇ ਬੱਚਿਆਂ ਤੇ ਭੈਣਾਂ ਭਰਾਵਾਂ ਦੀ ਹਾਲਤ ਬੁਰੀ ਸੀ। ਇਹ ਦੋ ਮੌਤਾਂ ਪਿਛਲੇ ਦਿਨਾਂ 'ਚ ਹੋਈਆਂ, ਕਹਿਰ ਦੀਆਂ ਮੌਤਾਂ ਇਹਨਾਂ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਰਾਜਵੀਰ ਜਵੰਦਾ ਦੀ ਮੌਤ ਵੀ ਇਸੇ ਤਰ੍ਹਾਂ ਰੋਡ ਐਕਸੀਡੈਂਟ ਦੇ ਵਿੱਚ ਹੋਈ ਹੈ ਤੇ ਉਸ ਮਾਮਲੇ ਦੇ ਉੱਪਰ ਵੀ ਵੱਡੇ ਸਵਾਲ ਉੱਠੇ ਨੇ ਔਰ ਉਹ ਮਾਮਲਾ ਵੀ ਹਾਈ ਕੋਰਟ ਦੇ ਵਿੱਚ ਚਲਾ ਗਿਆ। ਤੇ ਅੱਜ ਰਾਜਵੀਰ ਜਵੰਦਾ ਦੇ ਐਕਸੀਡੈਂਟ ਵਾਲੇ ਮਾਮਲੇ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਫਿਰ ਹਾਈ ਕੋਰਟ ਨੇ ਸਰਕਾਰ ਤੋਂ ਸਵਾਲ ਪੁੱਛੇ ਨੇ। ਹਾਈ ਕੋਰਟ ਨੇ ਸਰਕਾਰ ਨੂੰ ਖਿੱਚ ਲਿਆ ਤੇ ਨੋਟਿਸ ਜਾਰੀ ਕਰ ਦਿੱਤਾ ਕਿ ਲਿਖਤੀ ਤੌਰ ਤੇ ਜਵਾਬ ਦਿਓ। ਜਵਾਬ ਕੀ ਪੁੱਛਿਆ ਗਿਆ? ਹਾਈ ਕੋਰਟ ਦੇ ਵਿੱਚ ਕੇਸ ਇਹ ਪਾਇਆ ਗਿਆ ਸੀ ਕਿ ਸਰਕਾਰ ਲੋਕਾਂ ਤੋਂ ਗਊ ਟੈਕਸ, ਗਊ ਸੈਸ ਲੈਂਦੀ ਹੈ, ਰੋਡ ਟੈਕਸ ਲੈਂਦੀ ਹੈ, ਟੋਲ ਟੈਕਸ ਲੈਂਦੀ ਹੈ, ਫਿਰ ਵੀ ਸੁਰੱਖਿਅਤ ਸੜਕਾਂ ਕਿਉਂ ਨਹੀਂ ਹਨ ਤੇ ਜਿਹੜੇ ਇਹ ਅਵਾਰਾ ਪਸ਼ੂ ਨੇ, ਇਹ ਸੜਕਾਂ ਤੇ ਕਿਉਂ ਹਨ?
ਇਹ ਵੀ ਉਹਦੇ ਵਿੱਚ ਮੈਂਸ਼ਨ ਕੀਤਾ ਗਿਆ ਕਿ ਹਿਮਾਚਲ ਪ੍ਰਦੇਸ਼ ਦੀ ਸੜਕ ਦੇ ਉੱਪਰ ਰਾਜਵੀਰ ਜਵੰਦਾ ਦੀ ਅਵਾਰਾ ਪਸ਼ੂਆਂ ਨਾਲ ਮੌਤ ਹੋਈ ਹੈ ਤੇ ਹਿਮਾਚਲ ਦੇ ਵਿੱਚ ਵੀ ਗਊ ਟੈਕਸ ਲਿਆ ਜਾਂਦਾ ਹੈ, ਜਿਹੜਾ ਕਿ ਸੈਂਕੜੇ ਕਰੋੜਾਂ ਦੇ ਵਿੱਚ ਹਰ ਸਾਲ ਇਕੱਠਾ ਹੁੰਦਾ ਹੈ। ਤਾਂ ਹੁਣ ਹਾਈ ਕੋਰਟ ਨੇ ਹਿਮਾਚਲ ਦੀ ਸਰਕਾਰ ਨੂੰ ਇਹ ਪੁੱਛਿਆ ਕਿ ਸਾਨੂੰ ਦੱਸਿਆ ਜਾਵੇ ਕਿ ਇਸ ਸਾਲ ਜਿਹੜਾ ਗਊ ਟੈਕਸ ਇਕੱਠਾ ਹੋਇਆ, ਉਹ ਕਿੰਨਾ ਇਕੱਠਾ ਹੋਇਆ ਤੇ ਉਹਦੀ ਵਰਤੋਂ ਤੁਸੀਂ ਕਿੱਥੇ-ਕਿੱਥੇ ਕੀਤੀ ਹੈ। ਮੈਂ ਤਾਂ ਕਹੂੰਗਾ ਕਿ ਸਾਰੇ ਸੂਬਿਆਂ ਦੀਆਂ ਸਰਕਾਰਾਂ ਨੂੰ, ਅਦਾਲਤਾਂ ਨੂੰ ਇਹ ਗੱਲ ਪੁੱਛਣੀ ਚਾਹੀਦੀ ਹੈ ਤੇ ਇਸ ਮੁੱਦੇ ਦੇ ਉੱਪਰ ਸਾਰੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਅਵਾਰਾ ਪਸ਼ੂਆਂ ਦਾ ਪ੍ਰਬੰਧ ਸਰਕਾਰਾਂ ਨੂੰ ਕਰਨਾ ਚਾਹੀਦਾ। ਸੈਂਕੜੇ ਹਜ਼ਾਰਾਂ ਕੀਮਤੀ ਜਾਨਾਂ ਹੁਣ ਤੱਕ ਅਵਾਰਾ ਪਸ਼ੂਆਂ ਨੇ ਲਈਆਂ ਨੇ ਤੇ ਅੱਗੇ ਵੀ ਇਹ ਕਹਾਣੀ ਬਾਦਸਤੂਰ ਜਾਰੀ ਹੈ। ਹੁਣ ਇੱਥੇ ਹੀ ਇੱਕ ਤੀਜੀ ਖਬਰ ਜਿਹੜੀ ਬਹੁਤ ਵੱਡੀ ਹਰਿਆਣਾ ਤੋਂ ਆਈ, ਜਿਹੜਾ ਹਰਿਆਣਾ ਦੇ ਏਡੀਜੀਪੀ ਪੂਰਨ ਕੁਮਾਰ ਨੇ ਆਪਣੇ ਸਿਰ 'ਚ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ ਤੇ ਉਸ ਤੋਂ ਬਾਅਦ ਹਰਿਆਣਾ ਦੇ ਇਤਿਹਾਸ 'ਚ ਸ਼ਾਇਦ ਪਹਿਲੀ ਵਾਰ ਹਰਿਆਣਾ ਦੇ ਡੀਜੀਪੀ ਦੇ ਉੱਪਰ ਪਰਚਾ ਦਰਜ ਹੋ ਗਿਆ। ਡੀਜੀਪੀ ਦੇ ਉੱਪਰ ਪਰਚਾ ਦਰਜ ਹੋ ਗਿਆ ਔਰ ਧਾਰਾਵਾਂ ਆਤਮ ਹੱਤਿਆ ਲਈ ਉਕਸਾਉਣ ਦੀਆਂ ਤੇ ਐਸਸੀ ਐਸਟੀ ਐਕਟ ਦੀਆਂ ਲੱਗੀਆਂ ਨੇ ਤੇ ਉਹਦੇ ਉੱਪਰ ਡੀਜੀਪੀ ਸਮੇਤ 14 ਜਣਿਆਂ ਤੇ ਪਰਚਾ, ਐਫਆਈਆਰ ਹੋ ਚੁੱਕੀ ਹੈ। ਹੁਣ ਸਵਾਲ ਅਗਲਾ ਇਹ ਆ ਕਿ ਪਰਚਾ ਹੋਣ ਤੋਂ ਬਾਅਦ ਵੀ ਕੀ ਡੀਜੀਪੀ ਆਪਣੇ ਅਹੁਦੇ ਤੇ ਬਣੇ ਰਹਿਣਗੇ ਜਾਂ ਹਰਿਆਣਾ ਸਰਕਾਰ ਉਹਨਾਂ ਨੂੰ ਅਹੁਦੇ ਤੋਂ ਅਲੱਗ ਕਰੇਗੀ? ਕਿਉਂਕਿ ਅਜੇ ਉਹ ਡੀਜੀਪੀ ਦੇ ਅਹੁਦੇ ਤੇ ਬਣੇ ਹੋਏ ਨੇ, ਨਾ ਉਹਨਾਂ ਨੇ ਅਸਤੀਫਾ ਦਿੱਤਾ ਤੇ ਨਾ ਉਹਨਾਂ ਨੂੰ ਹਟਾਇਆ ਗਿਆ। ਹੁਣ ਨਾਇਬ ਸਿੰਘ ਸੈਣੀ ਪਹਿਲਾਂ ਤਾਂ ਵਿਦੇਸ਼ ਗਏ ਹੋਏ ਸੀ, ਜਿਹੜੇ ਮੁੱਖ ਮੰਤਰੀ ਹਰਿਆਣਾ ਦੇ। ਹੁਣ ਜਦੋਂ ਹਰਿਆਣਾ ਦੇ ਮੁੱਖ ਮੰਤਰੀ ਵਾਪਸ ਆਏ, ਪਰਚਾ ਦਰਜ ਇਹਨਾਂ ਅਫਸਰਾਂ ਤੇ ਹੋ ਗਿਆ, ਪਰ ਕੀ ਕਾਰਵਾਈ ਅੱਗੇ ਵਧੇਗੀ ਔਰ ਕੀ ਇਹ ਸਾਰੇ ਅਫਸਰ ਅਸਤੀਫਾ ਦੇਣਗੇ? ਕਿਉਂਕਿ ਜਦੋਂ ਕਿਸੇ ਅਫਸਰ ਦੇ ਉੱਪਰ ਇੰਨਾ ਸੰਗੀਨ ਪਰਚਾ ਦਰਜ ਹੋ ਜਾਂਦਾ ਹੈ ਤਾਂ ਉਸ ਨੂੰ ਆਪਣੇ ਅਹੁਦੇ ਤੋਂ ਅਲੱਗ ਹੋਣਾ ਪੈਂਦਾ ਵੀ ਹੈ ਤੇ ਹੋਣਾ ਚਾਹੀਦਾ ਵੀ ਹੈ। ਪਰ ਅਜੇ ਤੱਕ ਇਸ ਤਰ੍ਹਾਂ ਦੀ ਖਬਰ ਹਰਿਆਣਾ ਦੇ ਡੀਜੀਪੀ ਤੇ ਬਾਕੀ ਅਫਸਰਾਂ ਬਾਰੇ ਨਹੀਂ ਆਈ। ਤੁਸੀਂ ਇਸ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਸਕਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।